ਅੱਜ ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ। ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ। ਇਹ ਦੋ ਕੰਮ ਅਸੀਂ ਆਏ ਸੀ। ਸਵੇਰ ਤੋਂ ਅਸੀਂ ਵਾਹਵਾ 7-8 ਪਿੰਡਾਂ 'ਚ ਜਾ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ। ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ, ਅਸੀਂ ਗ੍ਰਾਂਟਾਂ ਵੀ ਦਿੱਤੀਆਂ ਹੈ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ। ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ, ਸਵੇਰ ਤੋਂ ਮਤਲਬ ਅਸੀਂ ਤਿੰਨੇ ਚਾਰੇ ਜਣੇ, ਸਾਰੀ ਟੀਮ ਸਾਡੀ ਪਿੰਡ 'ਚ ਹੀ ਵਰਕ, ਪਿੰਡਾਂ 'ਚ ਹੀ ਵਰਕ ਕਰਦੀ ਸੀ।
ਅਸੀਂ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਮਿਲੇ ਹੋ, ਕੁਝ ਮੁੱਦੇ ਵੀ ਦੱਸੇ ਹੋਣਗੇ, ਜਿਮਨੀ ਚੋਣ ਆ ਰਹੀ ਹੈ, ਨੇੜੇ ਆ ਰਹੀ ਹੈ।
ਨਹੀਂ, ਕੋਈ ਨਹੀਂ, ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਹੈ। ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ, ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ।
ਖਾਲਸਾ ਜੀ, ਇੱਕ ਇਹ ਨਹੀਂ ਜਿਵੇਂ ਪੰਥਕ ਧਿਰਾਂ ਵੱਲੋਂ ਸੁਖਰਾਜ ਸਿੰਘ ਵੀ ਇੱਥੇ ਪਹਿਲਾਂ ਐਲਾਨ ਕਰਕੇ ਗਏ ਹੈ ਜਿਹੜੇ ਨਿਆਮੀਵਾਲਾ ਵਾਲੇ, ਅਸੀਂ ਇਹ ਕਿਤੇ ਪੰਥਕ ਧਿਰਾਂ ਇੱਕ ਹੋ ਕੇ ਨਹੀਂ ਇੱਥੇ ਲੜ ਸਕਦੀਆਂ?
ਹਾਂਜੀ,
ਜਿਹਨਾਂ ਦਿੱਕਤ ਨਹੀਂ ਹੈ।
ਅਸੀਂ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਹੈ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲਾਂਗੇ। ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ, ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਅਸੀਂ ਉਹ ਪਲਾਂਟ ਕਰਤਾ ਹੈ।
ਜੀ ਠੀਕ ਹੈ, ਕੀ ਕਹਿਣਾ ਚਾਹੋਗੇ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਜਿਮਨੀ ਚੋਣ ਦੇ ਵਿੱਚ ਜਿਹੜੇ ਜਿਵੇਂ ਪਿਛਲੀ ਵਾਰ ਤੁਹਾਨੂੰ ਇੱਥੋਂ 32,000 ਵੋਟ ਗਿੱਦੜਬਾਹਾ ਹਲਕੇ 'ਚ ਪਈ ਸੀ, 12,000 ਵੋਟ ਤੁਹਾਨੂੰ ਵੱਧ ਪਈ ਸੀ, ਕੀ ਲੱਗਦਾ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ?
ਲੀਡ ਸੀਗੀ। ਬਿਲਕੁਲ ਜੀ, ਅਸੀਂ ਪਿੰਡਾਂ 'ਚ ਗਏ ਹਾਂ, ਇਕੱਠ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ, ਕਿਉਂਕਿ ਗੱਲ ਇਹ ਹੈ ਜੀ, ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਤਾ ਤੇ ਗ੍ਰਾਂਟਾਂ ਵੀ ਦੇਈ ਜਾਂਦਾ, ਜਿਹੜੇ ਪਿੰਡ ਜਾਂਦਾ ਗ੍ਰਾਂਟ ਵੀ, ਧੰਨਵਾਦ ਵੀ।
ਜੀ।
ਗਿੱਦੜਬਾਹੇ ਹਲਕੇ ਵਿੱਚ ਵੀ ਗਿੱਦੜਬਾਹੇ ਦੇ 15 ਕੁ ਪਿੰਡ ਰਹਿ ਗਏ ਹੋਣੇ ਆ ਮੈਨੂੰ ਲੱਗਦਾ, ਬਾਕੀ ਮੈਂ ਸਾਰੇ ਪਿੰਡ ਕੱਢਤੇ। 7-8 ਪਿੰਡ ਕੱਲ੍ਹ ਨੂੰ ਕੱਢ ਦੂੰਗਾ, ਫਿਰ 2 ਕੁ ਦਿਨਾਂ ਬਾਅਦ ਇੱਕ ਦਿਨ ਹੋਰ ਰੱਖ ਕੇ 7-8 ਹੋਰ ਕੱਢ ਦੂੰਗਾ। ਮੈਂ ਟੋਟਲ ਏਰੀਆ ਗਿੱਦੜਬਾਹੇ ਦੇ A to Z ਸਾਰੇ ਪਿੰਡ ਕੱਢ ਦੇਣੇ ਆ।
ਗਿੱਦੜਬਾਹਾ ਸੀਟ ਹੌਟ ਸੀਟ ਮੰਨੀ ਜਾਂਦੀ ਹੈ ਜੀ, ਵੱਡੇ ਵੱਡੇ ਜਿਵੇਂ ਇੱਥੇ ਰਾਜਾ ਵੜਿੰਗ ਵੀ ਪ੍ਰਧਾਨ ਆ, ਦੂਜੇ ਪਾਸੇ ਸੁਖਬੀਰ ਬਾਦਲ ਜੀ ਵੀ ਪ੍ਰਧਾਨ ਹੈ, ਸਾਡੇ ਐਮਪੀ ਢਿੱਲੋਂ ਜੀ ਵੀ ਇੱਧਰ ਆ ਚੁੱਕੇ ਹੈ।
ਹਾਂਜੀ,
ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ ਐਮਪੀ ਵੇਲੇ ਸੀਗਾ ਜਾਂ ਮੁਕਾਬਲਾ ਦੇ ਪਾਊਗੀ ਪੰਥਕ ਸੀਟ?
ਬਿਲਕੁਲ ਜੀ ਬਿਲਕੁਲ, ਮੁਕਾਬਲਾ ਕੀ ਜਿੱਤੂਗਾ, ਮੁਕਾਬਲੇ ਵਾਲੀ ਕਿਹੜੀ ਗੱਲ ਹੈ। ਦੀਪ ਸਿੱਧੂ ਦਾ ਬ੍ਰਦਰ ਹੈ, ਕੌਮ ਨੂੰ ਜਗਾਉਣ ਵਾਲਾ, ਜਿਹਨੇ ਜਾਗ ਲਾਇਆ, ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ, ਉਹਨਾਂ ਦਾ ਬ੍ਰਦਰ ਹੈ ਇਹ, ਜਿੱਤਣਗੇ ਜੀ ਇਹ।